ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਸੋਹਣੇ ਦੋ ਸੂਟ ਨਾ, ਇੱਕ Thread work ਦੇ ਉੱਪਰ ਰੈਡੀ ਹੋ ਕੇ ਆਇਆ, ਇੱਕ Hand work ਦੇ ਉੱਪਰ। ਸਪੈਸ਼ਲ ਮੈਂ ਇਹ ਵੀਡੀਓ ਲੈ ਕੇ ਆਈ ਹਾਂ ਕਿਉਂਕਿ ਬਹੁਤ ਭੈਣਾਂ ਦੀਆਂ ਰਿਕੁਆਇਰ ਨੇ Hand work ਦੇ ਸੂਟਾਂ ਦੀਆਂ ਕਿ Hand work ਜਿੰਨਾ ਰੀਜ਼ਨੇਬਲ ਪ੍ਰਾਈਸ ਆਪਾਂ ਦੇ ਦਾਂਗੇ Hand work ਦਾ। ਆਪਣੇ ਖੁਦ ਦੇ ਕਾਰੀਗਰ ਆ, ਕੋਈ ਆਪਾਂ ਇਹ ਨਹੀਂ ਵੀ ਬਾਹਰੋਂ ਕੰਮ ਕਰਵਾ ਰਹੇ ਆ, ਖੁਦ ਦਾ ਆਪਣਾ ਕਾਰੀਗਰ ਨੇ ਜਿਹੜੇ ਕਿ ਇਹ ਸਾਰਾ ਕੰਮ ਕਰ ਰਹੇ ਨੇ Hand work ਦਾ। ਸਪੈਸ਼ਲੀ ਪਫ ਦਾ ਕੰਮ, Hand work ਦਾ ਕੰਮ, ਜਿਵੇਂ ਮਰਜ਼ੀ ਤੁਸੀਂ ਜਿੱਦਾਂ ਦੇ ਮਰਜ਼ੀ ਫੈਬਰਿਕ ਤੇ ਕਰਵਾ ਲਓ, ਉਦਾਂ ਦਾ ਹੀ ਸੂਟ ਤੁਹਾਡਾ ਰੈਡੀ ਹੋ ਜਾਣਾ। ਪਰ ਅਸੀਂ ਹਮੇਸ਼ਾ ਵਿਸਕੋਸ ਦਾ ਫੈਬਰਿਕ, ਜਿਹੜੇ ਕਸਟਮਰ ਸਾਡੇ ਤੇ ਗੱਲ ਸਿੱਟ ਦਿੰਦੇ ਨੇ, ਅਸੀਂ ਵਿਸਕੋਸ ਦਾ ਫੈਬਰਿਕ ਲਾ ਕੇ ਹੀ ਦਿੰਨੇ ਆ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਆਪਾਂ ਕਰਦੇ ਆ ਸਾਰਾ, ਮਤਲਬ ਕਿ ਵਰਕ, ਸਟੱਫ, ਦੁਪੱਟਾ ਬਹੁਤ ਹੀ ਜਾਣੀ ਕਿ ਵਧੀਆ ਤੇ ਕੰਮ ਵੀ ਪੂਰਾ ਸਫਾਈ ਵਾਲਾ, ਉਹ ਤੁਹਾਨੂੰ ਅੱਜ ਦੀ ਵੀਡੀਓ 'ਚ ਪਤਾ ਲੱਗ ਹੀ ਜਾਊਗਾ। ਜਿਹੜੀਆਂ ਭੈਣਾਂ ਆਪਣੇ ਚੈਨਲ ਤੇ ਨਵੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਆਪਣਾ ਇੰਸਟਾ ਦਾ ਪੇਜ ਆ ਜੀ Chahal collection twenty seven, Chahal collection twenty seven Insta ਦੀ ਆਪਣੀ ਆਈਡੀ ਆ, ਉਹਨੂੰ ਵੀ ਜਾ ਕੇ ਫੋਲੋ ਕਰ ਸਕਦੇ ਹੋ। ਉਹਦੇ ਉੱਪਰ ਤੁਹਾਨੂੰ ਸੋਹਣੇ ਸੋਹਣੇ Hand work ਦੇ ਸੂਟ, ਬਾਕੀ ਹੋਰ ਵੀ ਜੋ ਨਿਊ ਕਲੈਕਸ਼ਨ ਆ ਰਹੀ ਆ ਉਹਦੇ ਤੇ ਆਪਾਂ ਤੁਹਾਨੂੰ ਸਾਰੀਆਂ ਮਿਲਣਗੀਆਂ। ਤੇ ਜਿਹੜੀਆਂ ਭੈਣਾਂ ਗਰੁੱਪ ਜੁਆਇਨ ਕਰਨਾ ਚਾਹੁੰਦੀਆਂ ਨੇ, ਤੁਸੀਂ ਗਰੁੱਪ ਆਹੀ ਨੰਬਰ ਦੇ ਉੱਪਰ ਜਿਹੜਾ ਸਕਰੀਨ ਤੇ ਚੱਲ ਰਿਹਾ, ਇਹਦੇ ਵਿੱਚ ਹੀ ਗਰੁੱਪ ਚੱਲ ਰਿਹਾ ਤੇ ਤੁਸੀਂ ਆਪਣਾ ਨੰਬਰ ਗਰੁੱਪ ਦੇ ਵਿੱਚ ਐਡ ਕਰਵਾ ਸਕਦੇ ਹੋ। ਨਹੀਂ ਤਾਂ ਤੁਸੀਂ ਇੰਸਟਾ ਦੀ ਆਈਡੀ ਹੈ ਜਿਹੜੀ ਆਪਣੀ, ਉਹਨੂੰ ਫੋਲੋ ਕਰ ਸਕਦੇ ਹੋ। ਬਾਕੀ ਆਪਣੀਆਂ ਡੇਲੀ ਵੀਡੀਓ ਆਉਂਦੀਆਂ, ਹਰ ਵੈਰਾਈਟੀ ਦੇ ਉੱਪਰ ਆਉਂਦੀਆਂ ਨੇ ਤੇ ਜਿਹੜੀਆਂ ਭੈਣਾਂ ਨਿਊ ਨੇ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ, ਇਸ ਲਈ ਮੈਂ ਦੱਸ ਰਹੀ ਹਾਂ ਕਿ ਸ਼ਾਮ ਨੂੰ ਛੇ ਵਜੇ ਆਪਣੀ ਵੀਡੀਓ ਅਪਲੋਡ ਹੋ ਜਾਂਦੀ ਆ। ਸੋ ਤੁਸੀਂ ਉਹਦੇ ਤੇ ਜਾ ਕੇ ਆਪਣਾ ਕਰਵਾ ਸਕਦੇ ਹੋ, ਮਤਲਬ ਕਿ ਕੋਈ ਵੀ ਮੈਸੇਜ ਵਗੈਰਾ ਕੁਝ ਵੀ ਤਾਂ ਉਹਦੇ ਤੇ ਤੁਸੀਂ ਕਰ ਸਕਦੇ ਹੋ। WhatsApp ਦਾ ਆਹੀ ਨੰਬਰ ਹੈ, ਇਹਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੋਈ ਕੁਆਰੀ ਆ, ਫੋਨ ਨਹੀਂ ਅਟੈਂਡ ਹੁੰਦਾ ਤਾਂ ਤੁਸੀਂ ਵੌਇਸ ਮੈਸੇਜ ਕਰਕੇ ਆਪਣਾ ਭੇਜ ਸਕਦੇ ਹੋ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਦੋ ਸੂਟ ਆਏ ਨੇ, ਪਹਿਲਾਂ ਵੀ ਆਪਾਂ ਇਹ ਰੈਡੀ ਕਰਵਾਇਆ ਆਹ ਵਾਲਾ ਸੇਮ ਸੂਟ। ਇਹ ਪਹਿਲਾਂ ਆਪਾਂ ਵਿਸਕੋਸ ਮਸਲੀਨ ਤੇ ਰੈਡੀ ਕਰਵਾਇਆ ਸੀ, ਹੁਣ ਇਹ ਆ ਗਿਆ ਟੈਬੀ ਲਾਈਨਿੰਗ ਦੇ ਉੱਪਰ ਰੈਡੀ ਹੋ ਕੇ। ਆ ਲਓ ਜੀ, ਆਲ ਓਵਰ ਸੂਟ ਆ ਇਹ, ਪੰਜ ਮੀਟਰ ਦੀ ਇਹਦੀ ਕੱਟ ਮਿਲੂਗੀ ਪ੍ਰੋਪਰ, ਹਨਾ। ਬਹੁਤ ਸੋਹਣਾ ਯਾਨੀ ਕਿ ਸੂਟ ਆ। ਇਹਦੀ ਹਜੇ ਫਿਨਿਸ਼ਿੰਗ, ਸਟਿਚਿੰਗ ਸਭ ਕੁਝ ਬਾਕੀ ਆ। ਸਟਿਚਿੰਗ ਹੋਈ ਤੋਂ ਬਾਅਦ ਵੀ ਮੈਂ ਤੁਹਾਨੂੰ ਦਿਖਾਉਂਗੀ। ਇਹ ਇੱਕ ਸੂਟ ਆ ਜਿਹੜਾ ਵਿਦਆਊਟ ਸਟਿਚਿੰਗ ਜਾਣਾ, ਇਹਦੇ ਨਾਲ ਦਾ ਸੇਮ ਸੂਟ ਸਟਿਚ ਹੋ ਰਿਹਾ ਵਾ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਸੇਮ ਡਿਜ਼ਾਈਨ ਬਹੁਤ ਸੋਹਣਾ ਸੁਪਰ ਹਿੱਟ ਡਿਜ਼ਾਈਨ ਚੱਲਿਆ। ਇੱਕ ਆਪਣਾ ਚੌਰਸ ਘੇਰੇ ਵਾਲਾ ਡਿਜ਼ਾਈਨ ਬਹੁਤ ਸੁਪਰ ਹਿੱਟ ਸੀ। ਪਸ਼ਮੀਨਾ ਦੇ ਹਰ ਤਰ੍ਹਾਂ ਦੇ ਸੂਟ ਆਪਣੇ ਕੋਲ ਅਵੇਲੇਬਲ ਹੋ ਚੁੱਕੇ ਆ। ਜਿਹੜੀਆਂ ਭੈਣਾਂ ਪਸ਼ਮੀਨੇ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੀਆਂ ਨੇ ਸੂਟ, ਤੁਸੀਂ ਆਪਣੇ ਫਟਾਫਟ ਆਰਡਰ ਦੇ ਸਕਦੇ ਹੋ। ਜਿਵੇਂ ਕਿ ਸੀਜ਼ਨ ਬਦਲ ਰਿਹਾ ਵਾ, ਫੇਰ ਆਏ ਹਰੇਕ ਭੈਣ ਕਾਹਲੀ ਕਰਦੀ ਆ, ਸਾਡਾ ਛੇਤੀ ਬਣਾ ਦਿਓ, ਛੇਤੀ ਬਣਾ ਦਿਓ। ਦਸ ਤੋਂ ਪੰਦਰਾਂ ਦਿਨ ਦਾ ਟਾਈਮ ਜ਼ਰੂਰ ਦਿਆ ਕਰੋ ਆਰਡਰ ਤੋਂ ਬਾਅਦ।
ਤੇ ਤਾਂ ਕਿ ਤੁਹਾਡਾ ਸੂਟ ਵਧੀਆ ਸੋਹਣਾ ਹਨਾ ਪੂਰੀ ਫਿਨਿਸ਼ਿੰਗ ਦੇ ਨਾਲ ਬਣ ਕੇ ਤੁਹਾਡੇ ਤੱਕ ਪਹੁੰਚਦਾ ਕਰ ਸਕੀਏ। ਦੇਖ ਸਕਦੇ ਹੋ, ਕੰਮ ਪੂਰਾ ਸਫਾਈ ਵਾਲਾ, ਪੂਰਾ ਤਸੱਲੀ ਵਾਲਾ, ਇੱਕ ਇੱਕ ਟਾਂਕਾ ਪੂਰਾ ਜੜਿਆ ਪਿਆ। ਕਿਸੇ ਪਾਸਿਓਂ ਕੋਈ ਵੀ ਇਸ ਤਰ੍ਹਾਂ ਦੀ ਉਹ ਨਹੀਂ ਹੈਗੀ ਵੀ ਕੋਈ ਵੀ ਇਸ ਤਰ੍ਹਾਂ ਕੰਮ ਕੀਤਾ ਹੋਇਆ। ਸਾਰਾ ਹੱਥ ਵਾਲੀ ਮਸ਼ੀਨ ਦੇ ਨਾਲ ਸਾਰਾ ਕੰਮ ਹੋਇਆ ਹੋਇਆ, ਬਹੁਤ ਸੋਹਣਾ। ਆਪਾਂ ਦੂਸਰੀਆਂ ਮਸ਼ੀਨੀ ਜਿਹੜੀਆਂ ਹੁੰਦੀਆਂ ਉਹਨਾਂ ਨਾਲ ਨਹੀਂ ਕੰਮ ਕਰਵਾਉਂਦੇ, ਸਾਰੀਆਂ ਹੱਥ ਵਾਲੀਆਂ ਮਸ਼ੀਨਾਂ ਦੇ ਨਾਲ ਹੀ ਕੰਮ ਹੋਇਆ ਹੋਇਆ, ਬਹੁਤ ਸੋਹਣਾ, ਬਹੁਤ ਵਧੀਆ। ਨਾਲ ਹੀ ਸੇਮ ਬਾਹਾਂ ਦੇ ਉੱਪਰ ਵਰਕ। ਇਹ ਫੈਬਰਿਕ ਆ ਟੈਬੀ ਲਾਈਨਿੰਗ। ਇਹ ਆਪਾਂ ਇਸੇ ਕਲਰ ਦੇ ਉੱਪਰ ਵਿਸਕੋਸ ਮਸਲੀਨ ਤੇ ਸ਼ੋਅ ਕੀਤਾ ਸੀ, ਤਾਂ ਨਾਲ ਆਪਾਂ ਵਾਈਟ ਟੈਬੀ ਲਾਈਨਿੰਗ ਸ਼ੋਅ ਕੀਤੀ ਸੀ। ਇਹ ਆਪਣੇ ਕੋਲ ਵਾਈਟ ਦੇ ਥਾਨ ਆਉਂਦੇ ਨੇ। ਤੁਸੀਂ ਜਿਹੜਾ ਮਰਜ਼ੀ ਕਲਰ ਹੈ ਨਾ ਕਰਵਾ ਸਕਦੇ ਹੋ, ਜਿਹੜਾ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ, ਉਹ ਤੁਹਾਡੇ ਆਪਣੇ ਉੱਪਰ ਆ। ਤੇ ਕੋਈ ਵੀ ਡਿਜ਼ਾਈਨ, ਚਾਹੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਇਹ ਕਰਵਾ ਲਓ, ਜੇ ਤੁਹਾਨੂੰ ਕੋਈ ਅਦਰ ਡਿਜ਼ਾਈਨ ਪਸੰਦ ਆ ਤੁਸੀਂ ਉਹਦੀ ਪਿਕ ਭੇਜ ਕੇ ਵੀ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਆ ਲਓ, ਇਹ ਸੇਮ ਬਾਹਾਂ ਦੇ ਉੱਪਰ ਬੇਲ ਬਣੀ ਆ, ਇਹ ਸਾਰਾ ਘੇਰੇ ਦਾ ਕੰਮ ਹੋਇਆ, ਬਹੁਤ ਸੋਹਣਾ ਕੰਮ ਆ। ਆਲ ਓਵਰ ਸੂਟ ਆ, ਕੱਪੜਾ ਬਹੁਤ ਜ਼ਿਆਦਾ ਫਾਈਨ ਆ। ਇਹ ਟੈਬੀ ਲਾਈਨਿੰਗ ਦਾ ਬਿਲਕੁਲ ਹੀ ਸੌਫਟ ਬੇਸ ਆ, ਲਾਈਨਿੰਗ ਆ ਤੇ ਬਿਲਕੁਲ ਜਾਰਜਟ ਵਾਂਗੂ ਇਹਦੀ ਉਹ ਆ, ਰਿੰਕਲ ਫ੍ਰੀ ਹੁੰਦਾ, ਕੋਈ ਆਏਂ ਨਹੀਂ ਹੈਗਾ ਵੀ ਇਕੱਠਾ ਹੋਈ ਜਾਊਗਾ, ਰਿੰਕਲ ਫ੍ਰੀ ਹੁੰਦਾ, ਬਹੁਤ ਸੋਹਣਾ ਬੇਸ ਆ, ਲਾਈਨਿੰਗ ਲੱਗੂਗੀ ਜੀ। ਨਾਲ ਇਹਦੇ ਦੁਪੱਟਾ ਜਿਹੜਾ ਰੈਡੀ ਆ। ਇਹ ਸਾਰਾ ਸੂਟ ਉਹਨਾਂ ਨੇ ਆਪ ਰੈਡੀ ਕਰਵਾਉਣਾ, ਇਹਦੇ ਤੇ ਮਤਲਬ ਕਿ ਲੈਸਿਸ ਵਗੈਰਾ ਜੋ ਵੀ ਡਿਜ਼ਾਈਨਿੰਗ ਉਹ ਖੁਦ ਦੇਣਗੇ ਜਦੋਂ ਸਟਿਚਿੰਗ ਕਰਵਾਉਣਗੇ। ਜਿਹੜਾ ਸੂਟ ਆਪਣੇ ਕੋਲ ਇੱਕ ਸੇਮ ਡਿਟੋ ਪੀਸ ਜਿਹੜਾ ਰੈਡੀ ਹੋ ਰਿਹਾ, ਸਟਿਚਿੰਗ ਹੋ ਰਿਹਾ, ਜਦੋਂ ਸਟਿਚ ਹੋ ਕੇ ਆ ਗਿਆ ਉਹਦੀ ਵੀਡੀਓ ਵੀ ਮੈਂ ਜ਼ਰੂਰ ਪਾਉਂਗੀ। ਆ ਲਓ, ਨਾਲ ਇਹਦੇ ਚਨੂਨ ਦੇ ਦੁਪੱਟੇ ਆ, ਚਨੂਨ ਦਾ ਦੁਪੱਟਾ ਨਾਲ ਰੱਖਿਆ, ਬਹੁਤ ਸੋਹਣਾ, ਬਹੁਤ ਵਧੀਆ, ਨਾਲ ਸੇਮ ਕੰਟਰਾਸਟ ਆ, ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ ਤੇ ਬਹੁਤ ਸੋਹਣੀ ਫਿਨਿਸ਼ਿੰਗ ਆ ਸੂਟ ਦੀ, ਨਾਲ ਦੁਪੱਟਾ ਕੰਟਰਾਸਟ, ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਆ, ਜਾਣੀ ਕਿ ਸੁਪਰ ਹਿੱਟ ਡਿਜ਼ਾਈਨ ਬਣਿਆ ਵਾ ਤੇ ਬਹੁਤ ਪਸੰਦ ਆ ਰਿਹਾ। ਮੈਨੂੰ ਲੱਗਦਾ ਤੀਜਾ ਚੌਥਾ ਸੂਟ ਆ ਜਿਹੜਾ ਇਹ ਸੇਮ ਡਿਜ਼ਾਈਨ ਸੇਮ ਕਲਰ ਉੱਪਰ ਹੀ ਬਣ ਕੇ ਚੱਲਿਆ। ਕਲਰ ਵੀ ਹਜੇ ਕਿਸੇ ਵੀ ਭੈਣ ਨੇ ਚੇਂਜ ਨਹੀਂ ਕਰਾਇਆ, ਪਰ ਕਿਸੇ ਭੈਣ ਦੀ ਰਿਕੁਆਇਰ ਹੋਵੇ ਹਨਾ, ਤੁਸੀਂ ਕਿਸੇ ਹੋਰ ਕਲਰ ਤੇ ਕਰਵਾਉਣਾ ਕਰਵਾ ਸਕਦੇ ਹੋ, ਇਦਾਂ ਦਾ ਕੋਈ ਨਹੀਂ। ਬਾਕੀ ਹੁਣ ਤੁਸੀਂ ਪੁੱਛੋਗੇ ਰੇਟ, ਰੇਟ ਤੁਹਾਨੂੰ ਤੁਹਾਡੇ ਹਿਸਾਬ ਨਾਲ, ਜਿਵੇਂ ਇਹਨਾਂ ਨੇ ਚਨੂਨ ਦੇ ਦੁਪੱਟੇ ਰਖਾਏ ਨੇ ਤਾਂ ਚਨੂਨ ਦੇ ਦੁਪੱਟਿਆਂ ਦੇ ਨਾਲ ਅਲੱਗ ਤੋਂ ਰੇਟ ਹੁੰਦਾ। ਤੁਸੀਂ ਅਦਰ ਕਿਸੇ ਫੈਬਰਿਕ ਤੇ ਕਰਵਾਉਣਾ, ਇਹੀ ਵਿਸਕੋਸ ਮਸਲੀਨ ਤੇ ਕਰਵਾਉਣਾ, ਇਹਨੂੰ ਤੁਸੀਂ ਡਿਜ਼ਾਈਨ ਨੂੰ ਪਸ਼ਮੀਨੇ ਦੇ ਉੱਪਰ ਕਰਵਾਉਣਾ, ਜਿੱਦਾਂ ਦੇ ਫੈਬਰਿਕ ਦੇ ਉੱਤੇ ਤੁਸੀਂ ਕਰਵਾਉਣਾ ਹਨਾ ਉਦਾਂ ਦੇ ਫੈਬਰਿਕ ਦਾ ਤੁਸੀਂ ਮੈਨੂੰ ਦੱਸ ਦਿਓ, ਫਿਰ ਉਸ ਹਿਸਾਬ ਦੇ ਨਾਲ ਮੈਂ ਤੁਹਾਨੂੰ ਪ੍ਰਾਈਸ ਦੱਸ ਦੂੰਗੀ ਵੀ ਕਿੰਨੇ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਤੁਹਾਡਾ ਰੈਡੀ ਹੋ ਜਾਊਗਾ। ਕਲਰ ਬਹੁਤ ਸੋਹਣੇ ਨੇ, ਹਰ ਤਰ੍ਹਾਂ ਦੇ ਪਸ਼ਮੀਨੇ ਦੇ ਉੱਪਰ ਕਲਰ ਆ ਚੁੱਕੇ ਨੇ ਤੇ ਟੈਬੀ ਲਾਈਨਿੰਗ ਆ ਜਿਹੜੀ ਇਹ ਵਾਈਟ ਆ ਆਪਣੇ ਕੋਲ, ਕਿਸੇ ਵੀ ਤਰ੍ਹਾਂ ਦਾ ਤੁਸੀਂ ਹਨਾ ਕਲਰ ਇਹਦੇ ਤੇ ਵੀ ਕਰਵਾ ਸਕਦੇ ਹੋ। ਬਾਕੀ ਵਿਸਕੋਸ ਮਸਲੀਨ ਤਾਂ ਚੱਲ ਹੀ ਰਹੀ ਆ ਜੀ, ਮਲਬਰੀ ਕਾਟਨ ਆਪਣੇ ਕੋਲ ਚੱਲ ਰਹੀ ਆ ਤੇ ਜਿਹੜਾ ਮਰਜ਼ੀ ਤੁਸੀਂ ਕਰਵਾ ਲਓ। ਇਹ ਇਹਨਾਂ ਥੱਲੇ ਲਾਈਨਿੰਗ ਲੱਗਦੀ ਲੱਗਦੀ ਆ। ਆ ਲਓ ਜੀ, ਇਹਦਾ ਮੈਂ ਸਾਰਾ ਤੁਹਾਨੂੰ ਸ਼ੋਅ ਕਰੂੰਗੀ। ਸੂਟ ਇੰਨਾ ਸੋਹਣਾ ਬਣ ਕੇ ਆਇਆ ਨਾ, ਬਹੁਤ ਸੋਹਣਾ, ਕਿਆ ਹੀ ਬਾਤਾਂ ਨੇ ਸੂਟ ਦੀਆਂ। ਬਹੁਤ ਸੋਹਣਾ ਪੀਸ ਰੈਡੀ ਹੋਇਆ, ਸੱਚੀ ਕਹਿੰਨੀ ਆ। ਤੇ ਇਹਦੀ ਮੈਂ ਨਾਲ ਸਾਰੀ ਜਿਹੜੀ ਕਸਟਮਰ ਨੇ ਪਿਕ ਭੇਜੀ ਆ, ਉਹ ਵੀ ਮੈਂ ਸਾਈਡ ਤੇ ਲਗਾਉਂਗੀ, ਜਿਹੜੀ ਉਹਨਾਂ ਨੇ ਸਾਨੂੰ ਭੇਜੀ ਸੀ ਹਨਾ, ਵੀਡੀਓ ਇੰਸਟਾ ਤੋਂ ਲਾ ਕੇ ਭੇਜੀ ਸੀ। ਉਸ ਤੋਂ ਬਾਅਦ ਆਪਣਾ ਜਿਹੜਾ ਕੰਡੇ ਦੇ ਉੱਪਰ ਲੱਗ ਕੇ ਇਹ ਹਨਾ ਸਾਰਾ ਰੈਡੀ ਹੋ ਰਿਹਾ ਵਾ, ਉਹ ਵੀ ਮੈਂ ਤੁਹਾਨੂੰ ਸਾਰਾ ਦਿਖਾਉਂਗੀ। ਆ ਦੇਖੋ, ਸਾਰਾ ਟੋਟਲੀ ਹੈਂਡ, ਇੱਕ ਵੀ ਧਾਗੇ ਦਾ ਕੰਮ ਨਹੀਂ ਹੈਗਾ, ਇੱਕ ਵੀ ਕੋਈ ਇਹ ਨਹੀਂ ਹੈਗਾ ਵੀ ਕੁਝ ਉਹੀ ਲਗਾ ਕੇ ਹਨਾ ਜਾਂ ਤਿੱਲਾ ਵਗੈਰਾ ਕੁਝ ਲਾ ਕੇ, ਸਾਰਾ ਸਿੱਪੀ ਦਾ ਸਾਰਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਸਾਰਾ ਸਟੋਨ ਦਾ, ਸਿੱਪੀ ਦਾ, ਇਸ ਤਰ੍ਹਾਂ ਸਾਰਾ ਕੰਮ ਕੀਤਾ ਹੋਇਆ ਸੂਟ ਦੇ ਉੱਪਰ। ਇੰਨੀ ਸੋਹਣੀ ਲੁੱਕ ਦੇ ਉੱਪਰ ਸੂਟ ਰੈਡੀ ਹੋਇਆ ਨਾ, ਵੀਡੀਓ 'ਚ ਤਾਂ ਕੁਝ ਵੀ ਨਹੀਂ ਹੈਗਾ, ਮਤਲਬ ਕਿ ਸ਼ਾਇਦ ਲਾਈਟ ਕਲਰ ਕਰਕੇ ਲਾਈਟ ਆਉਂਦਾ ਹੋਵੇ, ਪਰ ਪੀਸ ਬਣੇ ਹੋਏ ਦੀ ਲੁੱਕ ਵੀਡੀਓ ਤੇ ਜਿਹੜਾ ਤੁਸੀਂ ਚੱਲ ਰਿਹਾ, ਸੇਮ ਡਿਟੋ ਪੀਸ ਇਹ ਬਣਿਆ ਜਿਹੜਾ ਵੀਡੀਓ ਦੇ ਉੱਪਰ ਜਿਹੜੀ ਉਹਨਾਂ ਨੇ ਭੇਜੀ ਸੀ। ਤੇ ਜਦੋਂ ਉਹਨਾਂ ਨੇ ਇਹ ਦੇਖਿਆ ਵਾ ਪੀਸ ਤਾਂ ਰੂਹ ਖੁਸ਼ ਹੋ ਗਈ। ਹੁਣ ਇਹ ਸਟਿਚਿੰਗ ਲਈ ਜਾਣਾ ਵਾ ਜੀ ਸੂਟ। ਬਹੁਤ ਸੋਹਣਾ ਜਾਣੀ ਕਿ ਪੀਸ ਬਣਿਆ ਵਾ, ਕਲਰ ਵੀ ਇੰਨਾ ਉੱਠ ਕੇ ਆਇਆ ਨਾ, ਸਾਰਾ ਪੈਚ ਦਾ ਕੰਮ ਹੋਇਆ, ਜਿੰਨਾ ਵੀ ਕੰਮ ਹੋਇਆ ਸਾਰਾ ਟੋਟਲੀ Hand work ਦਾ ਕੰਮ ਹੋਇਆ, ਬਹੁਤ ਹੀ ਸੋਹਣਾ, ਬਹੁਤ ਸੋਹਣਾ ਜਾਣੀ ਕਿ ਇਹ ਸਾਰਾ ਇਹ ਹੈਗਾ। ਇੱਧਰ ਸੇਮ ਬਾਹਾਂ ਦੇ ਉੱਪਰ ਕੰਮ ਹੋਇਆ, ਦੇਖ ਸਕਦੇ ਹੋ, ਇਹ ਹੈਗੀਆਂ ਨੇ ਬਾਹਾਂ ਸਾਰੇ। ਦੇਖੋ, ਸਾਰਾ ਸਟੋਨ ਦਾ ਕੰਮ ਹੋਇਆ ਪੂਰਾ ਵਧੀਆ, ਇੱਕ ਇੱਕ ਮਟੀਰੀਅਲ ਨਾ, ਇਹ ਨਹੀਂ ਹੈਗਾ ਵੀ ਅਸੀਂ ਕੋਈ ਆਮ ਮਟੀਰੀਅਲ ਜੇ ਆਪਾਂ ਚੱਕ ਕੇ ਬਸ ਭਰ ਜੇ ਦਈਏ ਤੇ ਕਹਿ ਦਈਏ ਤਾਂ Hand work ਦਾ ਸੂਟ ਰੈਡੀ ਹੋ ਗਿਆ, ਕੁਛ ਵੀ। ਸਾਰਾ ਦੇਖੋ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਸੋਹਣਾ ਹਨਾ ਪੀਸ ਇਹ ਆ। ਤੇ ਜਾਣੀ ਕਿ ਜੇ ਇਹੀ ਪੀਸ ਸ਼ੋਰੂਮ 'ਚ ਖੁੱਲੇ ਤਾਂ ਐਂ ਲੱਗੂਗਾ ਵੀ ਪਤਾ ਨਹੀਂ ਕੀ ਆ। ਹੁਣ ਆਪਾਂ ਇੱਥੇ ਸਿੰਪਲ ਮੈਂ ਬਿਨਾਂ ਲਾਈਟਿੰਗ ਤੋਂ ਤੁਹਾਨੂੰ ਇਹ ਪੀਸ ਦਿਖਾ ਰਹੀ ਹਾਂ, ਕੋਈ ਇਹ ਤੇ ਲਾਈਟ ਨਹੀਂ ਪੈ ਰਹੀ, ਕੁਛ ਨਹੀਂ, ਸਿਰਫ ਆਮ ਰੂਮ ਦੇ ਰੋਸ਼ਨੀ ਹੈ ਇਹਦੇ ਵਿੱਚ, ਤੇ ਉਹਦੇ ਤੇ ਤੁਹਾਨੂੰ ਇਹ ਸਾਰਾ ਪੀਸ ਮੈਂ ਰੈਡੀ ਹੋਇਆ ਦਿਖਾ ਰਹੀ ਹਾਂ। ਬਹੁਤ ਸੋਹਣਾ ਯਾਨੀ ਕਿ ਸੂਟ ਰੈਡੀ ਹੋਇਆ ਵਾ, ਦਿਲ ਖੁਸ਼ ਹੁੰਦਾ ਵਾ ਸੂਟ ਨੂੰ ਦੇਖ ਕੇ। ਜਿਹੜਾ ਇਹ ਵਾਲਾ ਸੂਟ ਜਿਹੜਾ ਰੈਡੀ ਹੋਇਆ, ਵਿਸਕੋਸ ਸ਼ਿਮਰ ਟਿਸ਼ੂ ਦੇ ਉੱਪਰ ਰੈਡੀ ਹੋਇਆ, ਬਹੁਤ ਸੋਹਣਾ, ਜਿਹੜਾ ਇਸ ਟਾਈਮ ਪੂਰਾ ਟ੍ਰੈਂਡਿੰਗ ਦੇ ਉੱਪਰ ਚੱਲ ਰਿਹਾ। ਟਿਸ਼ੂ ਸ਼ਿਮਰ ਦਾ ਇਹ ਸਾਰਾ ਫੈਬਰਿਕ ਆ ਤੇ ਵਿਸਕੋਸ ਦੀ ਕੁਆਲਿਟੀ ਆ। ਨਾਲ ਇਹਦੇ ਸੇਮ ਬਾਟਮ ਆ, ਬਾਟਮ ਦੇ ਉੱਪਰ ਵੀ ਸੇਮ ਇਸੇ ਤਰ੍ਹਾਂ ਪੌਂਚਿਆਂ ਦੇ ਉੱਪਰ ਜਿਵੇਂ ਬਾਹਾਂ ਦੇ ਉੱਪਰ ਕੰਮ ਮਿਲੂਗਾ, ਸੇਮ ਆਪਣੇ ਪੌਂਚਿਆਂ ਦੇ ਉੱਪਰ ਕੰਮ ਆਊਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਹਨਾ ਇਹ ਆਇਆ ਪੀਸ ਬਣ ਕੇ। ਤੇ ਇਹਦਾ ਦੁਪੱਟਾ ਰੈਡੀ ਹੋਣ ਲਈ ਗਿਆ ਵਾ। ਜੇ ਜਦ ਤੱਕ ਵੀਡੀਓ ਪੈ ਗਈ ਤਾਂ ਤਾਂ ਨਹੀਂ, ਨਹੀਂ ਤਾਂ ਮੈਂ ਵੀਡੀਓ ਦੇ ਵਿੱਚ ਜ਼ਰੂਰ ਸ਼ੋਅ ਕਰੂੰਗੀ। ਇਹਦਾ ਦੁਪੱਟਾ ਜੇ ਰੈਡੀ ਹੋ ਗਿਆ, ਇਹਦੇ ਨਾਲ ਵਿਸਕੋਸ ਜਿਹੜਾ ਪੰਦਰਾਂ ਸੌ ਵਾਲਾ ਦੁਪੱਟਾ ਹੁੰਦਾ ਨਾ, ਕੱਲਾ ਵਾਈਟ ਦੁਪੱਟਾ ਹੀ ਪੰਦਰਾਂ ਸੌ ਦਾ, ਉਹ ਵਾਲਾ ਆਪਾਂ ਇਹਦੇ ਨਾਲ ਦੁਪੱਟਾ ਜਿਹੜਾ ਵਾ ਰੈਡੀ ਕਰਵਾਇਆ ਵਾ। ਵਿਸਕੋਸ ਦਾ ਉਹਨਾਂ ਨੇ ਦੁਪੱਟਾ ਰਖਵਾਇਆ ਵਾ, ਦੂਸਰਾ ਨਹੀਂ। ਵੈਸੇ ਦੁਪੱਟੇ ਦੇ ਹਿਸਾਬ ਨਾਲ ਰੇਂਜ ਸੂਟ ਦੀ ਤੈਅ ਹੁੰਦੀ ਹੁੰਦੀ ਆ, ਪਲੱਸ ਮਾਈਨਸ ਹੋ ਜਾਂਦੀ ਆ, ਪਰ ਉਹਨਾਂ ਨੇ ਫੈਬਰਿਕ ਵੀ ਪੂਰਾ ਵਧੀਆ ਲਗਵਾਇਆ ਵਾ ਤੇ ਦੁਪੱਟਾ ਵੀ ਪੂਰਾ ਵਧੀਆ ਲਗਵਾਇਆ ਇਹਦੇ ਨਾਲ। ਬਹੁਤ ਸੋਹਣਾ ਯਾਨੀ ਕਿ ਸੂਟ ਰੈਡੀ ਹੋਇਆ ਸਾਰਾ।
ਜਿਹੜਾ ਉਹਨਾਂ ਨੇ ਭੇਜਿਆ ਸੀ ਉਹ ਉਹਦੇ ਤੇ ਹਜੇ ਗੋਟਾ ਪੱਤੀ ਦਾ ਕੰਮ ਵੀ ਸੀ, ਬਟ ਆਪਾਂ ਟੋਟਲੀ ਇਹਨੂੰ ਸਾਰਾ Hand work ਦੇ ਉੱਪਰ ਹੀ ਰੈਡੀ ਕੀਤਾ। ਪੂਰਾ ਟੋਟਲੀ Hand work ਆ ਤੇ ਬਹੁਤ ਸੋਹਣਾ ਪੀਸ ਆ। ਇੱਕ ਵੀ ਪੀਸ ਦੇ ਵਿੱਚ ਉਹ ਨਹੀਂ ਹੈਗੀ, ਜਾਣੀ ਕਿ ਬਹੁਤ ਮੈਨੂੰ ਖੁਦ ਨੂੰ ਬਹੁਤ ਜ਼ਿਆਦਾ ਪਸੰਦ ਆਇਆ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਲੱਗਿਆ ਵਾ। ਇੰਨਾ ਮੈਨੂੰ ਵੀਡੀਓ ਤੇ ਨਹੀਂ ਇੰਨਾ ਲੱਗਿਆ ਸੀ ਵੀ ਕੀ ਇਹਦੇ ਵਿੱਚ ਇੰਨਾ ਖਾਸ ਆ ਜਿੰਨਾ ਇਹ ਰੈਡੀ ਹੋ ਕੇ ਆ ਕੇ ਲੱਗਿਆ। ਬਾਕੀ ਤੁਸੀਂ ਦੱਸ ਸਕਦੇ ਹੋ ਕਿ ਤੁਹਾਨੂੰ ਇਹ ਪੀਸ ਕਿੱਦਾਂ ਦਾ ਲੱਗਿਆ ਰੈਡੀ ਹੋਇਆ, ਤੇ ਸਾਰੀ ਇਹਦੀ ਵੀਡੀਓ ਚੱਲ ਰਹੀ ਹੋਣੀ ਆ ਜਿੱਦਾਂ ਆਪਾਂ ਇਹਨੂੰ ਰੈਡੀ ਕੀਤਾ। ਤੇ Hand work ਦੇ ਸਪੈਸ਼ਲੀ ਕਾਰੀਗਰ ਆਪਣੇ ਕੋਲ ਆ ਚੁੱਕੇ ਨੇ ਜੀ। ਤੁਸੀਂ ਆਪਣੇ ਆਰਡਰ ਦੇ ਸਕਦੇ ਹੋ, ਪਰ ਆਰਡਰ ਦੇਣ ਤੋਂ ਬਾਅਦ ਪੰਦਰਾਂ ਕੁ ਦਿਨ ਦੀ ਵੇਟ ਜ਼ਰੂਰ ਕਰਿਓ ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਡੀ ਹੁੰਦੀ ਆ ਆਲਮੋਸਟ ਵੀ ਅਸੀਂ ਹਰ ਭੈਣ ਦੇ ਸੂਟ ਰੈਡੀ ਕਰਕੇ ਵੀ ਪਹੁੰਚਦੇ ਕਰੀਏ। ਆ ਲੋ, ਟੇਲਰ ਦੀ ਜ਼ਰੂਰ ਹਜੇ ਆਪਣੇ ਕੋਲ ਕਮੀ ਚੱਲ ਰਹੀ ਆ। ਆਪਣੇ ਕੋਲ ਇੱਕ ਟੇਲਰ ਆ, ਬਟ ਹੁਣ ਜਿਸ ਹਿਸਾਬ ਨਾਲ ਭੈਣਾਂ ਦਾ ਇੰਨਾ ਪਿਆਰ ਮਿਲ ਮਿਲ ਰਿਹਾ, ਦੋ ਟੇਲਰ ਜ਼ਰੂਰ ਰੱਖਣੇ ਪੈਣੇ ਆ ਕਿਉਂਕਿ ਸਾਰੀਆਂ ਭੈਣਾਂ ਦੇ ਸਟਿਚ ਹੋ ਕੇ ਜਾਂਦੇ ਨੇ। ਪਰ Hand work ਕਰਨੀ ਬੇਫਿਕਰ ਹੋ, ਜਿੰਨੇ ਮਰਜ਼ੀ ਸੂਟ ਰੈਡੀ ਕਰਵਾਓ, ਵੱਧ ਤੋਂ ਵੱਧ ਪੰਦਰਾਂ ਜਾਂ ਵੀਹ ਦਿਨ ਦੇ ਵਿੱਚ ਵਿੱਚ ਤੁਹਾਡੇ ਸੂਟ ਰੈਡੀ ਹੋ ਕੇ ਤੁਹਾਡੇ ਤੱਕ ਪਹੁੰਚਣਗੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣਾ ਜਾਣੀ ਕਿ ਪੀਸ ਤੁਹਾਡੇ ਸਾਹਮਣੇ ਆ ਜਿਹੜਾ ਇਹ ਰੈਡੀ ਹੋਇਆ ਵਾ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਲਾਵਾਂਗੇ ਹਨਾ, ਉਹ ਸਾਰਾ ਲਾਵਾਂਗੇ ਮਹਿਰੂਨੀ, ਜਿਵੇਂ ਇਹਦਾ ਪੈਚ ਵਰਕ ਆ ਉਦਾਂ ਦਾ ਇਹਦਾ ਦੁਪੱਟਾ ਵਾ। ਉਹਦੀ ਫਿਨਿਸ਼ਿੰਗ ਹੋ ਰਹੀ ਆ, ਲੈਸਸ ਵਗੈਰਾ, ਜਿਵੇਂ ਵੀਡੀਓ ਚੱਲਦਾ ਸੇਮ ਡਿਟੋ ਦੁਪੱਟਾ ਆਪਾਂ ਰੈਡੀ ਕੀਤਾ। ਤੇ ਉਹ ਦੁਪੱਟਾ ਮੈਂ ਜ਼ਰੂਰ ਨਾਲ ਲਾਉਂਗੀ ਜੇ ਮਤਲਬ ਕਿ ਇਹ ਰੈਡੀ ਹੋ ਕੇ ਜਦ ਤੱਕ ਆ ਆ ਗਿਆ ਦੁਪੱਟਾ। ਤੇ ਉਸ ਤੋਂ ਬਾਅਦ ਸੂਟ ਨੇ ਫਿਰ ਸਟਿਚਿੰਗ ਲਈ ਚਲੇ ਜਾਣਾ, ਵੀਡੀਓ ਨੂੰ ਐਡੀਟਿੰਗ ਦੇ ਵਿੱਚ ਮੈਂ ਜ਼ਰੂਰ ਦੁਪੱਟਾ ਲਾਉਂਗੀ। ਤੇ ਚਲੋ ਜੀ, ਮਿਲਦੇ ਆ ਨਵੀਂ ਸੂਟਾਂ ਦੇ ਨਾਲ। ਬਸ ਜਲਦੀ ਜਲਦੀ ਆਪਣੇ ਆਰਡਰ ਦਿਓ। ਸਾਰੇ ਬੇਸ, ਸਾਰੇ ਤਰ੍ਹਾਂ ਦੇ ਫੈਬਰਿਕ ਆਪਣੇ ਕੋਲ ਆ ਚੁੱਕੇ ਆ, ਬਸ ਤੁਹਾਡੇ ਆਰਡਰਾਂ ਦੀ ਵੇਟ ਆ। ਜਲਦੀ ਜਲਦੀ ਆਪਣੇ ਆਰਡਰ ਦੇ ਕੇ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ ਰੈਡੀ ਕਰਵਾਉਣਾ, Hand work ਦੇ ਉੱਪਰ ਕਰਵਾਉਣਾ, Thread work ਦੇ ਉੱਪਰ ਕਰਵਾਉਣਾ, ਪਫ ਦਾ ਕੰਮ ਕਰਵਾਉਣਾ, ਜਿੱਦਾਂ ਦਾ ਮਰਜ਼ੀ ਤੁਸੀਂ ਹਨਾ ਕੰਮ ਕਰਵਾਉਣਾ, ਤਾਂ ਤੁਹਾਡਾ ਸੂਟ ਪੂਰਾ ਵਧੀਆ ਸੋਹਣਾ ਸੋਹਣੇ ਫੈਬਰਿਕਾਂ ਦੇ ਉੱਪਰ ਰੈਡੀ ਹੋ ਕੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਇਹਦਾ ਪ੍ਰਾਈਸ ਵੀ ਜਾਨਣਾ ਚਾਹੁੰਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ, ਪਰ ਨਾਲ ਇਹ ਜ਼ਰੂਰ ਦੱਸਿਓ ਵੀ ਸੇਮ ਫੈਬਰਿਕ ਤੇ ਉਹੀ ਭੈਣਾਂ ਮੈਸੇਜ ਕਰਨ ਜਿਨ੍ਹਾਂ ਨੇ ਕਰਵਾਉਣਾ ਹਨਾ। ਕਈ ਭੈਣਾਂ ਬਸ ਰੇਟ ਪੁੱਛੀ ਜਾਣਗੀਆਂ ਪੁੱਛੀ ਜਾਣਗੀਆਂ, ਆਪਾਂ ਕੋਈ ਮਾੜਾ ਜਿਹਾ ਸਟੇਟਸ ਲਾ ਦਈਏ ਉਹਦਾ ਵੀ ਰੇਟ। Hand work ਦੇ ਸੂਟਾਂ ਦਾ ਹਰ ਭੈਣ ਨੂੰ ਆਈਡੀਆ ਹੁੰਦਾ ਵੀ ਇਹ ਕਿੰਨੀ ਰੇਂਜ ਤੋਂ ਕਿੰਨੀ ਰੇਂਜ ਦੇ ਵਿੱਚ ਰੈਡੀ ਹੁੰਦੇ ਨੇ। ਬਾਕੀ ਜਿਹੜੀਆਂ ਵੀ ਭੈਣਾਂ ਰੈਡੀ ਕਰਵਾਉਣਾ ਚਾਹੁੰਦੀਆਂ ਨੇ, ਤੁਸੀਂ ਆਪਣੇ ਰੇਟ ਜਾਣਨਾ ਚਾਹੁੰਦੇ ਹੋ, WhatsApp ਤੇ ਆਪਣਾ ਫੈਬਰਿਕ, ਜਿਹੜੇ ਫੈਬਰਿਕ ਤੇ ਤੁਸੀਂ ਕਰਵਾਉਣਾ ਤੇ ਕਿੱਦਾਂ ਦਾ ਦੁਪੱਟਾ ਲਾਉਣਾ, ਉਸ ਹਿਸਾਬ ਦੇ ਨਾਲ ਤੁਹਾਨੂੰ ਰੇਟ ਮੈਂਸ਼ਨ ਉਹਦੇ ਉੱਤੇ ਅਸੀਂ ਦੱਸ ਦਾਂਗੇ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ। ਜੇ ਸੂਟ ਸੋਹਣੇ ਲੱਗੇ ਹੋਣ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਪਲੀਜ਼ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ, ਹੋਰ ਭੈਣਾਂ ਨੂੰ ਵੀ ਆਪਣੇ ਨਾਲ ਜੋੜਿਆ ਕਰੋ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।